ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਇਹ ਕਿਹਨੇ ਦੱਸਿਆ? ਗੁਰੂ ਨੇ ਦੱਸਿਆ। ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੈ। ਹੇ ਨਾਨਕ, ਬਿਨਾ ਆਪਣਾ ਪਛਾਣਨ ਤੋਂ ਆਪਣਾ ਚੀਨਣਾ ਪੈਣਾ, ਆਪਾ ਆਪਣੇ ਹਿਰਦੇ ਦੀ ਪਛਾਣ ਕਰਨੀ ਪਏਗੀ। ਜਨ ਨਾਨਕ ਬਿਨ ਆਪਾ ਚੀਨੈ, ਮਿਟੇ ਨਾ ਭਰਮ ਕੀ ਕਾਈ। ਜਿਹੜੀ ਭਰਮ ਦੀ ਕਾਈ ਹੈ, ਜਾਲਾ ਲੱਗਿਆ ਹੋਇਆ ਹੈ, ਹੁਣ ਇਹ ਮਿਟੇਗਾ ਤੇ ਫਿਰ ਰੱਬ ਦਿਸੇਗਾ। ਇਹ ਮਿਟਣ ਤੋਂ ਬਿਨਾ ਪਰਮਾਤਮਾ ਦੇ ਦਰਸ਼ਨ ਨਹੀਂ ਹੋਣਗੇ। ਤੇ ਆਮ ਤੌਰ ਤੇ ਪਤਾ ਕੀ ਹੈ, ਅਸੀਂ ਆਪਣੇ ਮਨਾਂ ਦੇ ਵਿੱਚ ਇੱਕ ਖਿਆਲ ਬਣਾਇਆ ਹੈ, ਕਿਉਂਕਿ ਜਿਵੇਂ ਸਾਡੇ ਟੈਲੀਵਿਜ਼ਨਾਂ ਦੇ ਵਿੱਚ ਟੀਵੀ ਸੀਰੀਅਲ ਆਉਂਦੇ ਨੇ, ਨਾਟਕਾਂ ਦੇ ਵਿੱਚ ਦਿਖਾਇਆ ਜਾਂਦਾ ਹੈ ਕਿ ਭਗਤੀ ਕਰਦਾ ਕੋਈ ਮੰਦਰ ਨੂੰ ਜਾਂਦਾ ਹੈ, ਕੋਈ ਮਸਜਿਦ ਨੂੰ ਜਾਂਦਾ ਹੈ, ਤੇ ਇੰਨੀ ਭਗਤੀ ਚੰਗੀ ਤਰ੍ਹਾਂ ਕਰਦਾ ਹੈ ਕਿ ਕੋਈ ਸ਼ਕਤੀ ਆ ਕੇ ਉਹਦੇ ਸਾਹਮਣੇ ਖਲੋ ਜਾਂਦੀ ਹੈ ਰੱਬ, ਤੇ ਉਹ ਪੁੱਛਦਾ, ਦੱਸ ਭਗਤਾ ਤੈਨੂੰ ਕੀ ਚਾਹੀਦਾ ਹੈ। ਹੁਣ ਅਸੀਂ ਵੀ ਆਪਣੇ ਮਾਈਂਡ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਇਹੋ ਜਿਹੇ ਵਿਚਾਰ ਬਣਾਈਏ ਕਿ ਅਸੀਂ ਵੀ ਗੁਰਦੁਆਰੇ ਜਾਵਾਂਗੇ, ਹੋ ਸਕਦਾ ਸਾਨੂੰ ਵੀ ਇਸੇ ਤਰ੍ਹਾਂ ਕਿਤੇ ਕੋਈ ਰੱਬ ਆ ਕੇ ਤੇ ਸਾਡੇ ਸਾਹਮਣੇ ਖਲੋ ਜੇ, ਕਹਿ ਕਹੇ ਭਗਤਾ ਤੇਰੀ ਭਗਤੀ ਤੇ ਬੜਾ ਖੁਸ਼ ਹਾਂ, ਦੱਸ ਤੈਨੂੰ ਕੀ ਚਾਹੀਦਾ। ਅਸੀਂ ਵੀ ਕਈ ਵਾਰੀ ਆਪਣੇ ਦਿਮਾਗ 'ਚ ਇਹੋ ਜਿਹੀ ਸੋਚ ਵਿਚਾਰ ਰੱਖਦੇ ਹਾਂ, ਪਰ ਭਾਗਾਂ ਵਾਲੇ ਉਸ ਤਰ੍ਹਾਂ ਕੁਝ ਨਹੀਂ ਹੋਏਗਾ ਤੇ ਨਾ ਹੀ ਹੋਣਾ ਹੈ। ਗੁਰਦੇਵ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਰਾਹੀਂ ਪਰਮਾਤਮਾ ਨੂੰ ਆਪਣੇ ਅੰਦਰੋਂ ਪ੍ਰਗਟ ਕਰਨ ਦੀ ਵਿਧੀ ਦੱਸੀ ਹੈ, ਨਾ ਕਿ ਜਿਵੇਂ ਦੁਨਿਆਵੀ ਭਰਮ ਦੇ ਵਿੱਚ ਪਹਿਲਾਂ ਆਉਂਦੇ ਭਰਮਾਂ ਦੇ ਵਿੱਚ ਲੋਕ ਫਸੇ ਹੋਏ ਸਨ, ਉਹਨਾਂ ਭਰਮਾਂ ਨੂੰ ਵਧਾਵਾ ਨਹੀਂ ਦਿੱਤਾ ਸੱਚੇ ਪਾਤਸ਼ਾਹ ਜੀ ਨੇ। ਇੱਕ ਨਿਆਰੀ ਵਿਚਾਰ ਦੱਸੀ ਹੈ। ਕਈ ਵਾਰੀ ਕਿਹਾ ਜਾਂਦਾ ਰੱਬ ਮੰਦਰ ਵਿੱਚ ਹੈ, ਮਸਜਿਦ ਵਿੱਚ ਹੈ, ਇੱਥੋਂ ਤੱਕ ਕਿ ਸਿੱਖ ਵੀ ਕਹਿੰਦਾ ਹੈ ਕਿ ਰੱਬ ਗੁਰਦੁਆਰੇ ਦੇ ਵਿੱਚ ਹੈ। ਸਭ ਤੋਂ ਵੱਡੀ ਗੱਲ ਤੇ ਭਾਗਾਂ ਵਾਲਿਓ, ਗੁਰਦੁਆਰਾ ਸਿੱਖ ਦੇ ਲਈ ਗੁਰੂ ਦਾ ਸਕੂਲ ਹੈ, ਇਹ ਧਰਮਸ਼ਾਲ ਹੈ, ਜਿੱਥੇ ਆ ਕੇ ਸਿੱਖ ਨੇ ਸਟੱਡੀ ਕਰਨੀ ਹੈ, ਜਿੱਥੇ ਆ ਕੇ ਸਿੱਖ ਨੇ ਗਿਆਨ ਪ੍ਰਾਪਤ ਕਰਨਾ, ਜਿੱਥੇ ਆ ਕੇ ਆਪਣੇ ਗੁਰੂ ਦੇ ਦਰਸ਼ਨ ਕਰਨੇ ਨੇ। ਹੁਣ ਜੇ ਤਾਂ ਸਿੱਖ ਕਹਿੰਦਾ ਕਿ ਗੁਰਦੁਆਰੇ ਵਿੱਚ ਵੀ ਰੱਬ ਹੈ, ਵੈਸੇ ਤਾਂ ਰੱਬ ਹਰ ਜਗ੍ਹਾ ਦੇ ਵਿੱਚ ਵਸਿਆ ਹੋਇਆ, ਪਰ ਜੇ ਕਹਿੰਦਾ ਕਿ ਰੱਬ ਗੁਰਦੁਆਰੇ ਵਿੱਚ ਹੀ ਹੈ, ਤੇ ਭਾਗਾਂ ਵਾਲਿਓ ਸਭ ਤੋਂ ਵੱਡਾ ਭਰਮ ਹੈ ਜਿਸ ਭਰਮ ਨੂੰ ਬਾਬੇ ਕਬੀਰ ਨੇ ਦੂਰ ਕੀਤਾ ਸੀ। ਅਸੀਂ ਫੇਰ ਉਸੇ ਭਰਮ ਦੇ ਵਿੱਚ ਫਸ ਚੁੱਕੇ ਹਾਂ। ਮੁਸਲਮਾਨ ਵੀਰ ਇਹ ਕਹਿੰਦੇ ਨੇ ਮੱਕੇ ਦੇ ਵਿੱਚ ਹੀ ਰੱਬ ਵਸਦਾ, ਮੱਕੇ ਤੋਂ ਬਿਨਾਂ ਕਿਤੇ ਨਹੀਂ ਵਸਦਾ।
ਹਿੰਦੂ ਵੀਰ ਕਹਿੰਦੇ ਨੇ ਮੰਦਰ ਦੇ ਵਿੱਚ ਰੱਬ ਵਸਦਾ ਹੈ। ਹੁਣ ਤੇ ਥੋੜਾ ਜਿਹਾ ਘਟ ਗਿਆ, ਪਰ ਪਹਿਲੇ ਸਮਿਆਂ 'ਚ ਹੁੰਦਾ ਸੀ ਕਿ ਜਗਨਨਾਥਪੁਰੀ ਨੂੰ ਰੱਬ ਦਾ ਘਰ ਮੰਨਿਆ ਗਿਆ। ਉੱਥੋਂ ਦੇ ਮੰਦਰ ਦੇ ਵਿੱਚ ਕਿਹਾ ਜਾਂਦਾ ਸੀ ਕਿ ਇੱਥੇ ਹੀ ਰੱਬ ਵਸਦਾ। ਹੁਣ ਬਾਬੇ ਕਬੀਰ ਜੀ ਨੇ ਬੜੀ ਪਿਆਰੀ ਵਿਚਾਰ ਦਿੱਤੀ ਹੈ। ਉਹ ਕਹਿੰਦੇ ਅੱਲਾ ਏਕ ਮਸੀਤ ਬਸਤ ਹੈ। ਕਹਿੰਦੇ ਜੇ ਤੁਸੀਂ ਮੰਨਦੇ ਹੋ ਕਿ ਰੱਬ ਮਸੀਤ ਦੇ ਵਿੱਚ ਵਸਦਾ, ਮੱਕੇ ਵਿੱਚ ਵਸਦਾ, ਅੱਲਾ ਏਕ ਮਸੀਤ ਬਸਤ ਹੈ, ਅਵਰ ਮੁਲਕ ਕਿਸ ਕੇਰਾ। ਤੇ ਜਿਹੜਾ ਬਾਕੀ ਦਾ ਦੇਸ਼ ਹੈ, ਬਾਕੀ ਦੀ ਦੁਨੀਆ, ਉਹ ਫਿਰ ਕਿਸ ਦੀ ਹੋਈ ਜੇ ਤੇ ਤੁਹਾਡਾ ਰੱਬ ਮੱਕੇ ਵਿੱਚ ਵਸਦਾ? ਫਿਰ ਕਹਿੰਦਾ ਦੂਜੇ ਨੰਬਰ ਤੇ ਹਿੰਦੂ ਵੀਰਾਂ ਦੀ ਗੱਲ ਲਾ ਲਓ, ਹਿੰਦੂ ਮੂਰਤ ਨਾਮ ਨਿਵਾਸੀ, ਦੁਹ ਮੈਂ ਤਤ ਨਾ ਹੇਰਾ। ਕਹਿੰਦੇ ਹਿੰਦੂ ਵੀਰ ਕਹਿੰਦੇ ਸਾਡਾ ਪਰਮਾਤਮਾ ਮੂਰਤੀ ਵਿੱਚ ਹੈ, ਪਰ ਕਹਿੰਦੇ ਇਹਨਾਂ ਦੋਵਾਂ ਨੇ ਤਤ ਨਹੀਂ ਪਾਇਆ, ਇਹਨਾਂ ਦੋਵਾਂ ਨੂੰ ਅਸਲ ਦੀ ਪਛਾਣ ਨਹੀਂ ਹੈ। ਦੁਹ ਮੈਂ ਤਤ ਨਾ ਹੇਰਾ। ਅੱਲਾ ਰਾਮ ਜੀਵੋ ਤੇਰੀ ਨਾਈ, ਤੂੰ ਕਰ ਮਿਹਰਾਮਤ ਸਾਈ। ਹੇ ਮਾਲਕ ਜੀ ਮਿਹਰ ਕਰੋ, ਸੋਝੀ ਬਖਸ਼ਿਸ਼ ਕਰੋ। ਦੱਖਣ ਦੇਸ਼ ਹਰੀ ਕਾ ਬਾਸਾ। ਕਹਿੰਦੇ ਹਿੰਦੂ ਵੀਰ ਕਹਿੰਦੇ ਦੱਖਣ ਦੇ ਵਿੱਚ ਬਾਬਾ ਕਬੀਰ ਜੀ ਬਨਾਰਸ ਦੇ ਰਹਿਣ ਵਾਲੇ ਸਨ ਤੇ ਬਨਾਰਸ ਤੋਂ ਜਿਹੜੀ ਜਗਨਨਾਥਪੁਰੀ ਦੀ ਦਿਸ਼ਾ ਪੈਂਦੀ ਹੈ ਦੱਖਣ ਦੀ ਹੈ, ਇਸ ਕਰਕੇ ਬਾਬਾ ਕਬੀਰ ਜੀ ਨੇ ਦੱਖਣ ਲਫ਼ਜ਼ ਵਰਤਿਆ। ਕਹਿੰਦੇ ਦੱਖਣ ਦੇਸ਼ ਹਰੀ ਕਾ ਬਾਸਾ, ਪਛਮ ਅੱਲਾ ਮੁਕਾਮਾ। ਕਹਿੰਦੇ ਦੱਖਣ ਦੇ ਵਿੱਚ ਰੱਬ ਵਸਦਾ ਹੈ ਜਗਨਨਾਥਪੁਰੀ ਦੇ ਵਿੱਚ, ਤੇ ਮੁਸਲਮਾਨ ਵੀਰ ਕਹਿੰਦੇ ਆ ਪਛਮ ਦੇ ਵਿੱਚ ਸਾਡੀ ਮਸੀਤ ਮੱਕਾ ਹੈ, ਉਸ ਦੇ ਵਿੱਚ ਸਾਡਾ ਖੁਦਾ ਵਸਦਾ ਹੈ। ਪਰ ਕਹਿੰਦੇ ਦੱਖਣ ਦੇਸ਼ ਹਰੀ ਕਾ ਬਾਸਾ, ਪਛਮ ਅੱਲਾ ਮੁਕਾਮਾ, ਦਿਲ ਮੈਂ ਖੋਜ। ਕਹਿੰਦੇ ਦੋਵੇਂ ਹੀ ਗਲਤ ਨੇ। ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮੁਕਾਮਾ। ਰੱਬ ਤੇ ਕਹਿੰਦੇ ਦਿਲ ਵਿੱਚ ਵਸਦਾ ਹੈ, ਜੇ ਖੋਜਣਾ ਹੈ ਤੇ ਇੱਥੋਂ ਲੱਭ, ਜੇ ਉਹਨੂੰ ਪਾਉਣਾ ਹੈ ਤਾਂ ਇੱਥੋਂ ਪਾ, ਨਾ ਤੇ ਦੱਖਣ ਵਿੱਚ ਤੇ ਨਾ ਹੀ ਉਹ ਆਪਣਾ ਘਰ ਕਿਸੇ ਹੋਰ ਮੂਰਤੀ ਵਿੱਚ, ਨਾ ਹੀ ਉਹ ਕਿਸੇ ਮਸਜਿਦ ਵਿੱਚ, ਮੰਦਰ ਵਿੱਚ, ਤੇ ਨਾ ਹੀ ਭਾਗਾਂ ਵਾਲੇ ਉਹ ਗੁਰਦੁਆਰੇ ਵਿੱਚ ਬਣਾ ਕੇ ਬੈਠਾ ਹੈ। ਜੇ ਤਾਂ ਸਾਡੀ ਸੋਚ ਇੱਥੇ ਖਲੋਤੀ ਹੈ ਕਿ ਉਹਦਾ ਅਕਾਲ ਪੁਰਖ ਦਾ ਕੋਈ ਆਪਣਾ ਘਰ ਹੋਏਗਾ, ਨਹੀਂ।
ਇਹ ਜਗ ਸੱਚੇ ਹੀ ਸੱਚੇ ਕੀ ਹੈ ਕੋਠੜੀ। ਇਹ ਕੋਠੜੀ ਕਿਹਦੀ ਹੈ? ਸੱਚੇ ਦੀ। ਸਾਰਾ ਜੱਗ ਨਾ ਤੇ ਮਸੀਤ ਕਿਹਾ, ਨਾ ਮੰਦਰ ਕਿਹਾ, ਨਾ ਕੋਈ ਧਰਮਸ਼ਾਲ ਕਿਹਾ, ਨਾ ਕੋਈ ਗੁਰਦੁਆਰਾ ਕਿਹਾ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਤੇ ਵਸ ਵੀ ਰਿਹਾ ਹੈ ਅਕਾਲ ਪੁਰਖ, ਸਾਰੇ ਜੱਗ ਨੂੰ ਕਿਹਾ, ਹਰ ਇੱਕ ਜ਼ਰੇ ਜ਼ਰੇ ਦੇ ਵਿੱਚ, ਹਰ ਇੱਕ ਕਣ ਕਣ ਦੇ ਵਿੱਚ ਅਕਾਲ ਪੁਰਖ ਵਸ ਰਿਹਾ। ਪਰ ਅਸੀਂ ਕਿੱਥੇ ਲੱਭ ਰਹੇ ਹਾਂ? ਅਸੀਂ ਕੋਈ ਜਗ੍ਹਾ ਨਿਰਧਾਰਤ ਕਰ ਲਈ, ਉੱਥੇ ਜਾ ਕੇ ਅਸੀਂ ਰੱਬ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਨਹੀਂ ਭਾਗਾਂ ਵਾਲਿਓ, ਗੁਰਦੁਆਰਾ ਇੱਕ ਸਿੱਖੀ ਦਾ ਸਕੂਲ ਹੈ। ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਜਿੱਥੇ ਆ ਕੇ ਅਸੀਂ ਹਰੀ ਪਰਮਾਤਮਾ ਦੇ ਗੁਣ ਸਿੱਖਣੇ ਹਨ, ਜਿੱਥੇ ਆ ਕੇ ਅਸੀਂ ਜ਼ਿੰਦਗੀ ਜਿਉਣ ਦਾ ਤਰੀਕਾ ਸਿੱਖਣਾ ਹੈ, ਤੇ ਗੁਰੂ ਤਰੀਕਾ ਦੱਸੇਗਾ, ਗੁਰੂ ਦੱਸੇਗਾ ਪਰਮਾਤਮਾ ਨੂੰ ਕਿਵੇਂ ਪਾਇਆ ਜਾ ਸਕਦਾ ਹੈ।